ਹਾਂਜੀ, ਕੀ ਨਾਮ ਜੀ?
ਮੈਂ ਕੇਵਲ ਸਿੰਘ ਭੜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਜਨਰਲ ਸਕੱਤਰ ਮਲੇਰਕੋਟਲਾ।
ਅੱਜ ssp ਦਫ਼ਤਰ ਪਹੁੰਚੇ, ਕੀ ਗੱਲ?
ਅੱਜ ਅਸੀਂ ssp ਦਫ਼ਤਰ ਆਏ ਹਾਂ ਕਿਉਂਕਿ 22 ਤਰੀਕ ਦੀ ਦਰਮਿਆਨੀ ਰਾਤ ਨੂੰ ਜਿਹੜਾ ਜਾਣੀ ਬਠਿੰਡੇ ਦੇ ਵਿੱਚ ਸਾਡਾ ਘੋਲ ਚੱਲਦਾ ਹੈ, ਉਸ ਘੋਲ ਦੇ ਵਿੱਚ ਜਾਣ ਲਈ ਸਾਡੇ ਕਿਸਾਨਾਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਹੈ। ਕਰਦੇ ਆਉਂਦੇ ਆ, ਕਰਦੇ ਰਹਿਣਗੇ, ਪਰ ਕਿਸਾਨਾਂ ਦੀ ਆੜ ਦੇ ਵਿੱਚ ਸਾਡੇ ਕੋਆਪਰੇਟਿਵ ਸੁਸਾਇਟੀ ਦੇ ਸੈਕਟਰੀ ਕਰਨੈਲ ਸਿੰਘ ਭੂਦਨ ਦੇ ਘਰੇ ਗ੍ਰਿਫਤਾਰੀ ਕਰਕੇ, ਉਹਦੇ ਕੈਮਰੇ ਭੰਨ ਤੋੜ ਕਰਕੇ, DVR ਨਾਲ ਲੈ ਕੇ ਆ ਕੇ, ਘਰਾਂ ਦੇ ਵਿੱਚ ਗਾਲਾਂ ਗਲੋਚ ਕਰਕੇ, ਦਾਰੂ ਪੀ ਕੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਕੰਧਾਂ ਟੱਪ ਕੇ ਅੰਦਰ ਵੜੇ ਆ। ਉਹਦੇ ਜਾਣੀ CIA staff ਦੇ ਵਿੱਚ ਲਿਆ ਕੇ ਉਹਦੇ ਵਾਲਾਂ ਦੀ ਬੇਅਦਬੀ ਕੀਤੀ ਹੈ, ਕੁੱਟਮਾਰ ਕੀਤੀ ਹੈ, ਪਿੱਛੇ ਹੱਥ ਬੰਨ੍ਹ ਕੇ ਇਸ ਤਰ੍ਹਾਂ ਜਿਵੇਂ ਪੁਰਾਣੇ ਸਮੇਂ ਦੇ 84 ਦੇ ਵੇਲੇ ਵਿੱਚ ਅੱਤਵਾਦੀਆਂ ਦੇ ਨਾਲ ਕਰਦੇ ਤੇ ਇਹ ਅੱਤਵਾਦ ਲਿਆਉਣਾ ਚਾਹੁੰਦੇ ਆ ਮਲੇਰਕੋਟਲਾ ਦਾ ਪ੍ਰਸ਼ਾਸਨ। ਉਹ ਚੀਜ਼ ਨੂੰ ਦੁਹਰਾਉਣ ਦੇ ਲਈ ਇਸ ਤਰ੍ਹਾਂ ਤਸ਼ੱਦਦ ਕੀਤਾ ਗਿਆ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ, ਜਿਹੜਾ ਕਿ ਇੱਥੇ ਦੇ ਪ੍ਰਸ਼ਾਸਨ ਤੇ ਕਾਰਵਾਈ ਬਣਦੀ ਹੈਗੀ। ਅਸੀਂ ਮੁੱਖ ਮੰਤਰੀ ਨੂੰ ਤੁਹਾਡੇ ਜਰੀਏ ਕਹਿਣਾ ਚਾਹੁੰਦੇ ਆ, ਇੱਥੋਂ ਦੇ ਦੋ MLA ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਆਹ ਗੁੰਡੇ ਪਾਲੇ ਆ ਤੁਸੀਂ, ਇਹਨਾਂ ਤੇ ਨੱਥ ਪਾਓ। ਜੇ ਨਹੀਂ ਨੱਥ ਪਾਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਪਿੰਡਾਂ ਦੇ ਵਿੱਚ ਇਹਨੂੰ ਵੜਨਾ ਔਖਾ ਕਰਾਂਗੇ ਤੁਹਾਨੂੰ। ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ, ਕਿਉਂਕਿ ਇਹ ਸਾਡੇ ਘਰਾਂ ਨੂੰ ਵਧੇ ਐ, ਸਿਵਲ ਡਰੈਸਾਂ ਦੇ ਵਿੱਚ ਕੰਧਾਂ ਟੱਪਦੇ ਆ, ਤਾਂ ਸਾਡੀ ਸੇਫਟੀ ਅਸੀਂ ਕਿੱਥੋਂ ਭਾਲਦੇ ਆ? ਜੇ ਪੁਲਿਸ ਕੰਧਾਂ ਟੱਪੂ ਸਾਡੇ ਘਰਾਂ ਦੀ ਸਿਵਲ ਡਰੈਸ 'ਚ, ਉਧਰ ਜੇ ਸਾਡੇ ਘਰਾਂ ਦੇ ਵਿੱਚ ਕੋਈ ਲਾਠੀ ਚਾਰਜ ਅਸੀਂ ਕਰ ਦਿੰਦੇ ਆ ਗੁੰਡਾ ਸਮਝ ਕੇ ਜਾਂ ਕੋਈ ਚੋਰ ਸਮਝ ਕੇ, ਫਿਰ ਉਹ ਮਰਦਾ ਕੌਣ ਹੈ? ਮਰਦਾ ਇੱਕ ਪੁਲਿਸ ਮੁਲਾਜ਼ਮ ਆ, ਉਹ ਵੀ ਸਾਡਾ ਭਰਾ, ਪਰ ਉਹਨਾਂ ਨੂੰ ਸ਼ਹਿ ਕੌਣ ਦਿੰਦਾ ਹੈ? ਉੱਚ ਅਫਸਰਸ਼ਾਹੀ ਸ਼ਹਿ ਦਿੰਦੀ ਹੈ। ਇਸ ਕਰਕੇ ਇਨਵੋਲਵ ਕੱਲਾ ਇੱਥੇ ਜਿਹੜਾ ਭੱਲਾ ਹੈਗਾ, SHO Bhalla ਨਹੀਂ ਹੈ, ਉਹਦੇ ਨਾਲ ਉੱਚ ਅਫਸਰਸ਼ਾਹੀ ਹੈ ਇਨਵੋਲਵ ਆ, ਜਿਹੜੀ ਉਹਨਾਂ ਨੂੰ ਆਦੇਸ਼ ਦਿੱਤੇ ਆ ਕਿ CIA staff ਲਿਜਾ ਕੇ ਕਰਨੈਲ ਸਿੰਘ ਤੇ ਤਸ਼ੱਦਦ ਕਰ, ਉਹਨੂੰ ਕੁੱਟ ਮਾਰ। ਇਸ ਕਰਕੇ ਕੱਲਾ ਭੱਲਾ ਨਹੀਂ, ਅਸੀਂ ਭੱਲੇ ਤੇ ਤਾਂ ਕਾਰਵਾਈ ਕਰਾਉਣੀ ਹੈ, ਜਿਹੜੇ ਉੱਚ ਅਫਸਰਸ਼ਾਹੀ ਹੈ ਜਿਨ੍ਹਾਂ ਨੇ ਹੁਕਮ ਕਰਿਆ ਭੱਲੇ ਨੂੰ CIA staff 'ਚ ਲਿਜਾ ਕੇ ਕੁੱਟਮਾਰ ਕਰਨ ਦੇ, ਤਾਂ ਉਹਨਾਂ ਤੇ ਵੀ ਕਾਰਵਾਈ ਬਣਦੀ ਹੈ। ਇਸ ਕਰਕੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜਾ ਕਹਿੰਦਾ ਵੀ ਆਮ ਘਰਾਂ ਦਾ, ਮੈਂ ਆਮ ਲੋਕਾਂ ਦਾ ਚੁਣਿਆ ਹੋਇਆ, ਆ ਤੇਰੀ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਆ ਗੁੰਡਾ ਰਾਜ ਪੈਦਾ ਕਰ ਰਹੀ ਹੈ, ਮਲੇਰਕੋਟਲੇ ਦਾ ਨੰਗਾ ਨਾਚ ਹੋ ਰਿਹਾ ਹੈ, ਸਾਡੇ ਘਰਾਂ ਵੱਲ ਵੱਧ ਰਹੇ ਆ, ਇਹਨਾਂ ਤੇ ਨੱਥ ਪਾਉਣ ਦੀ ਲੋੜ ਹੈ। ਇਸ ਕਰਕੇ ਸੰਘਰਸ਼ ਲੰਮਾ ਕਰਾਂਗੇ।
ਕੀ ਗ੍ਰਿਫਤਾਰ ਕਰਕੇ ਸੰਬੰਧਿਤ ਥਾਣੇ ਨਹੀਂ ਲਿਜਾਇਆ ਗਿਆ ਜੀ ਫਿਰ ਉਹਨਾਂ ਨੂੰ?
ਬਿਲਕੁਲ ਨਹੀਂ, ਗ੍ਰਿਫਤਾਰ ਕਰਕੇ ਸੰਦੌੜ ਥਾਣੇ ਦੇ ਵਿੱਚ ਬਣਦਾ ਹੈ। ਸੰਦੌੜ ਥਾਣੇ ਦਾ SHO Yadvinder ਨਾਲ ਹੈ, DSP Kuldeep Singh ਨਾਲ ਹੈ। ਹਾਲਾਂਕਿ ਉੱਥੇ ਲਿਜਾਣ ਦਾ ਪ੍ਰੋਸੈਸ ਬਣਦਾ ਇਹਨਾਂ ਦਾ, ਸੰਦੌੜ ਥਾਣੇ ਵਿੱਚ ਨਾ ਲਿਜਾ ਕੇ ਸੀਆਈਏ ਸਟਾਫ ਮੋਹਰਾਣਾ ਭੇਜਿਆ, ਮੋਹਰਾਣਾ ਭੇਜਿਆ ਕੋਈ ਗੱਲ ਨਹੀਂ, ਪਰ ਉੱਥੇ ਤਸ਼ੱਦਦ ਕਰਨ ਦਾ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ? ਕੀ ਇਹਨਾਂ ਕੋਲ ਕੋਈ ਅਰੈਸਟ ਵਾਰੰਟ ਨੇ? ਕੋਈ ਸਾਡੇ ਤੇ ਕ੍ਰਿਮੀਨਲ ਪਰਚੇ ਹੈ? ਸਾਡਾ ਕੰਮ ਹੈ, ਅਸੀਂ ਸੰਘਰਸ਼ ਕਰਾਂਗੇ। ਅਸੀਂ ਲੋਕਾਂ ਦੇ ਲਈ ਲੜਦੇ ਹਾਂ, ਲੋਕਾਂ ਦੇ ਲਈ ਲੜਦੇ ਰਹਾਂਗੇ। ਅਸੀਂ ਘਰੋਂ ਕਹਿ ਕੇ ਨਿਕਲਦੇ ਹਾਂ ਕਿ ਅਸੀਂ ਘਰੋਂ ਚੱਲੇ ਹਾਂ, ਸ਼ਾਮ ਦੀ ਰੋਟੀ ਸਾਡਾ ਪੁੱਛ ਕੇ ਪਾਣੀ ਪਾਇਓ ਆਟੇ 'ਚ, ਆਉਣਾ ਕਿ ਨਹੀਂ ਆਉਣਾ। ਸਾਨੂੰ ਪਤਾ ਹੈ ਕਿ ਇੱਥੋਂ ਦੀਆਂ ਸਰਕਾਰਾਂ ਸਾਡੇ ਗੋਲੀਆਂ ਮਾਰ ਸਕਦੀਆਂ ਨੇ, ਅਸੀਂ ਹਰ ਵਕਤ ਤਿਆਰ ਹਾਂ। ਜੇ ਇੱਥੋਂ ਦੇ ਉੱਚ ਅਫਸਰਾਂ ਨੂੰ, ਡੀਜੀ SHP ਸਾਹਿਬ ਨੂੰ ਜਾਂ ਇੱਥੋਂ ਦੇ DSP ਸਾਹਿਬ ਨੂੰ ਐਂ ਲੱਗਦਾ ਕਿ ਸਾਡੀਆਂ ਪ੍ਰਮੋਸ਼ਨਾਂ ਹੁੰਦੀਆਂ ਨੇ, ਕਿ ਸਾਡੀ ਨੌਕਰੀ ਵੱਧਦੀ ਹੈ ਸਾਨੂੰ ਕੁਝ ਮਾਰ ਕੇ, ਅਸੀਂ ਕਹਿੰਦੇ ਹਾਂ ਸਾਡੇ ਮਾਰ ਲਓ ਗੋਲੀਆਂ, ਜੇ ਤੁਹਾਨੂੰ ਕੁਝ ਮਿਲਦਾ ਅਸੀਂ ਤਿਆਰ ਹਾਂ। ਅਸੀਂ ਤਾਂ ਮਰਨਾ ਹੈ, ਅੱਜ ਨਹੀਂ ਮਰੇ ਕੱਲ ਮਰੇ ਤਾਂ ਮਰਨਾ, ਅਸੀਂ ਉਹ ਚੀਜ਼ ਲੈ ਕੇ ਚੱਲੇ ਹੋਏ ਆ। ਭਗਤ ਸਿੰਘ ਦੀ ਸੋਚ ਤੇ ਚੱਲੇ ਆ। ਭਗਤ ਸਿੰਘ ਬਹੁਤ ਲੰਬੀ ਜੀ ਸਕਦਾ ਸੀ, ਉਹ ਲੋਕਾਂ ਲਈ ਲੜਿਆ, ਅਸੀਂ ਲੋਕਾਂ ਲਈ ਲੜਦੇ ਆ, ਲੜਦੇ ਰਹਾਂਗੇ।
ਤੁਹਾਡੀ ਇੱਕ ਕੰਡੀਸ਼ਨ ਰੱਖੀ ਹੋਈ ਹੈ, ਸ਼ਰਤ ਰੱਖੀ ਹੈ ਵੀ DVR ਹੈ ਜਿਹੜਾ, ਉਹਦੀ ਫੁਟੇਜ ਡਿਲੀਟ ਨਹੀਂ ਹੋਣੀ ਚਾਹੀਦੀ।
ਬਿਲਕੁਲ ਹੈ, ਅਸੀਂ ਅੱਜ ਵੀ ਕਹਿ ਕੇ ਆਏ, ਤੁਹਾਡੇ ਜਰੀਏ ਵੀ ਕਹਿਣਾ ਚਾਹੁੰਦੇ ਆ, DVR ਦੀ ਜਿਹੜੀ ਸਾਡੀ ਉਹਦੀ ਕੋਈ ਵੀ ਛੇੜਛਾੜ ਨਾ ਹੋਵੇ, ਸਾਨੂੰ ਉਸ ਤਰ੍ਹਾਂ ਦੇ, ਸਾਨੂੰ ਪਤਾ ਹੈ DVR ਇਹ ਡਿਲੀਟ ਕਰਨਗੇ, ਡਾਟਾ ਕਰਿਆ ਹੋਇਆ, ਤਾਂ ਹੀ ਆਨਾਕਾਨੀ ਕਰ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਬੂਤ ਨੇ, ਸਬੂਤ ਦੇ ਆਧਾਰ ਤੇ ਪੁਲਿਸ ਫਸਦੀ ਹੈ। ਇਹ ਭੁਲੇਖਾ ਹੈ ਨਾ, ਸਬੂਤ ਹੋਰ ਬਹੁਤ ਹੁੰਦੇ ਆ, ਉਧਰ ਨੂੰ ਵੀ ਜਾਵਾਂਗੇ ਅਸੀਂ। ਇਹਨਾਂ ਨੂੰ ਭੁਲੇਖਾ ਉਸਦਾ ਇਕੱਲੇ ਇੱਥੇ ਐਜੀਟੇਸ਼ਨ ਕਰਕੇ ਨਹੀਂ, ਅਸੀਂ ਉਧਰ ਨੂੰ ਵੀ ਰੁਖ ਕਰਾਂਗੇ, ਉਸ ਵੱਲ ਵੀ ਇਹਨਾਂ ਨੂੰ ਘੇਰਾਂਗੇ।
ਕੀ ਨਾਮ?
ਕੁਲਵਿੰਦਰ ਸਿੰਘ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਸੋ ਉਸ ਦਿਨ ਕਿੰਨੇ ਕੁ ਆਗੂਆਂ ਤੇ ਜਿਹੜੀ ਘਰਾਂ ਦੇ ਵਿੱਚ ਜਿਹੜੀ ਕਿ ਗ੍ਰਿਫਤਾਰੀਆਂ ਹੋਈਆਂ?
ਦੇਖੋ, ਜਿਹੜਾ ਅਸੀਂ ਬਠਿੰਡੇ ਦੇ ਵਿੱਚ ਗਏ ਤੇ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਉੱਥੇ ਲਾਠੀ ਚਾਰਜ ਵੀ ਹੋਇਆ, ਅੱਥਰੂ ਗੈਸ ਵੀ ਹੋਇਆ। ਉਹਦੇ ਕਾਰਨ ਦੇ ਵਿੱਚ ਕਈ ਪੰਜਾਬ ਦੇ ਵਿੱਚ ਬਹੁਤ ਕਿਸਾਨ ਚੱਕੇ ਨੇ, ਪੂਰੇ ਪੰਜਾਬ ਦੇ ਗ੍ਰਿਫਤਾਰੀਆਂ ਪਈਆਂ ਨੇ।
ਡਾਟਾ ਪੂਰਾ ਹੈ ਇਹ ਹੈ ਮੇਰਾ।
ਪਰ ਜਿਹੜੀ ਗ੍ਰਿਫਤਾਰੀ ਇੱਥੇ ਪਈ ਆ ਕਰਨੈਲ ਸਿੰਘ ਦੀ ਭੂਤਨ ਵਾਲੇ ਦੀ, ਇਹ ਸਾਰੀਆਂ ਗ੍ਰਿਫਤਾਰੀਆਂ ਨਾਲੋਂ ਲਹਿਦਾ ਗਈ। ਕਿਉਂ ਕਿਸੇ ਵੀ ਆਗੂ ਨੂੰ ਸਾਡੇ ਨੂੰ ਨਾ ਗਾਲ ਦੁੱਪੜ ਕੱਢਿਆ ਗਿਆ, ਨਾ ਕਿਸੇ ਦਾ ਗੇਟ ਭੰਨਿਆ ਗਿਆ, ਨਾ ਕਿਤੇ ਉਹ ਕਰਿਆ ਗਿਆਗਾ। ਪੂਰੇ ਪੰਜਾਬ ਦੇ ਸੇਫਟੀ ਨਾਲ ਘੇਰੇ ਨੇ। ਸਾਡਾ ਮਰੀਜ਼ ਸਿੰਘ ਗੰਡੂਆ ਪ੍ਰਧਾਨ ਚੱਕਿਆ ਜ਼ਿਲ੍ਹੇ ਦਾ, ਉਹ ਵੀ ਸੇਫਟੀ ਨਾਲ ਰਿਹਾਗਾ।
ਮਲੱਠੀ ਮਲੱਠੀ ਹੋ ਜਾਂਦਾ ਕੁਛ ਧੂਏ ਨਾਲ ਹੋ ਗਿਆ ਪਤਾ।
ਜਿਹੜੇ ਮਲੇਰਕੋਟਲੇ ਦੇ ਚਾਰ ਬੰਦੇ ਚੱਕੇ ਨੇ, ਇਹਨਾਂ ਦੇ ਘਰਾਂ ਦੇ ਜਿੰਦੇ ਤੋੜੇ ਨੇ, ਇਹਨਾਂ ਦੇ ਪੂਰੀ ਗੁੰਡਾਗਰਦੀ ਕਰੀ ਆ, ਦਹਿਸ਼ਤ ਪਾਈ ਹੈਗੀ। ਆ ਜਿਹੜਾ ਕਰਨੈਲ ਸਿੰਘ ਵਾਲਾ ਕਰਿਆ, ਕਾਗਜ਼ਾਂ 'ਚ ਤਾਂ ਇਹ ਐਂ ਦਿਖਾ ਰਹੇ ਨੇ ਵੀ ਕਰਨੈਲ ਸਿੰਘ ਨੂੰ ਅਸੀਂ ਸੰਦੌੜ ਥਾਣੇ 'ਚ ਗ੍ਰਿਫਤਾਰ ਕਰਿਆ ਸੀ, ਸੰਦੌੜ ਥਾਣੇ 'ਚ ਹੀ ਛੱਡਿਆਗਾ।
ਡਾਕਟਰੀ ਕਰਾ ਕੇ ਦਿਖਾ ਰਹੇ ਨੇ ਵੀ ਇਹ ਸਹੀ ਸਲਾਮਤ ਆ, ਇਹਦਾ ਕੋਈ ਹੱਡ ਪੈਰ ਨਹੀਂ ਟੁੱਟਿਆ, ਸਾਰਾ ਕੁਝ ਠੀਕ ਠਾਕ ਆ। ਪਰ ਲਿਜਾ ਕੇ ਰਾਤ ਨੂੰ ਕੁੱਟਿਆ ਮਾਹਰਾਂ ਨੇ ਆ, ਇਹ ਚੀਜ਼ ਦਾ ਬਹੁਤ ਵੱਡਾ ਫਰਕ ਹੈਗਾ। ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈਗੇ। ਅੱਜ ਵੀ ਅੰਦਰ ਗੱਲ ਚੱਲੀ ਸੀ, ਜਾਣੀ ਉਹ ਇਹ ਪੋਚੇ ਮਾਰ ਰਹੇ ਨੇ, ਸੈਟਿਸਫਾਈ ਨਹੀਂ ਦੇ ਰਹੇ ਸਹੀ ਗੱਲ ਦੀ।
ਕਿੱਥੇ ਐਕਟਿਵਾ? ਐਕਟਿਵਾ ਸੁੰਨੀ ਨਾ ਹੱਡ, ਐਕਟਿਵਾ ਨਾ ਸੁੰਨੀ ਹੱਡ ਮੇਰੇ ਲਈ, ਉਹਦਾ ਸਮਾਨ ਬਹੁਤ ਮਹਿੰਗਾ ਅਹਿਆ।
ਤਾਂ ਅਸੀਂ ਇਹ ਸੰਘਰਸ਼ ਜਿਹੜਾ ਵਿੱਢੇ ਅੱਜ, ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਜੇ ਨਾ ਸਾਨੂੰ 2 ਦਿਨਾਂ 'ਚ ਕੋਈ ਇਨਸਾਫ ਮਿਲਿਆ ਤਾਂ ਇਹ ਸੰਘਰਸ਼ ਨੂੰ ਤਿੱਖਾ ਕਰਾਂਗੇ।
ਕਰਨੈਲ ਸਿੰਘ ਜੀ ਹੁਣ ਕਿੱਥੇ ਨੇ ਜੀ?
ਅੱਛਾ
ਕਰਨੈਲ ਸਿੰਘ ਜੀ ਸਰਕਾਰੀ ਹਸਪਤਾਲ 'ਚ ਦਾਖਲ ਨੇ ਜੀ।
ਆ ਤੀ
ਉਹ ਉਹਦੇ ਕਾਫੀ ਸੱਟਾਂ ਸਿਰ ਸੁਰ 'ਚ ਨੇ, ਢਿੱਡ ਢੁੱਡ 'ਚ ਭੂਰੀ ਪਾ ਕੇ ਕੁੱਟਦੇ ਨੇ, ਉਹਦੀ ਲੀਲ ਨਹੀਂ ਪੈਣ ਦਿੰਦੇ।
ਨਾ ਹੁਣ ਚਾਹੇ ਸੁੰਨੀ ਖੜੀ ਤੇ ਹੁਣ ਆਪਾਂ ਨੂੰ ਕਢਾਣੇ ਜੋ ਸਮਾਨ ਕੱਢ ਲਈਏ
ਇਹ ਬਹੁਤ ਜਾਣੀ ਇੱਕ ਪੁਲਿਸ ਵਾਲੇ ਗੁੰਡੇ ਸਮਝੋ ਇਹਨਾਂ ਨੂੰ।
ਨਾ, ਫਿਰ ਮੀਟਿੰਗ 'ਚ ਆਪਾਂ ਕਾਹਨੂੰ ਲਿਆਣਾ
ਇਹਨੇ ਕੋਈ ਨਿੱਜੀ ਦੁਸ਼ਮਣੀ ਕੱਢੀ ਆ, ਪਤਾ ਨਹੀਂ ਕਾਹਦੀ ਖਾਤਰ ਕੱਢੀ ਆ।
ਨਾ ਨਾ ਕਾਹਦੇ ਲਈ
ਕਿਉਂ ਕਰਨੈਲ ਸਿੰਘ ਇੱਕ ਦੋ ਵਾਰੀ ਸਾਡੇ ਨਾਲ ਜਿਹੜਾ ਪ੍ਰੋਗਰਾਮ 'ਚ ਆਇਆਗਾ, ਜਿਵੇਂ ਅਸੀਂ ਸਟੇਡੀਅਮ ਰੇਹ ਚ ਹੁੰਦਾ ਗਾ ਆਉਂਦਾ, ਉਹਦੇ ਵਿੱਚ ਅਸੀਂ ਇੱਕ ਇੱਥੇ ਰੈਕ ਲੱਗਾ ਤੀ, ਉਹ ਰੈਕ ਵੋਟਾਂ ਕਰਕੇ ਬਰਨਾਲੇ ਭੇਜ ਰਹੇ ਤੇ ਅਸੀਂ ਉਹ ਰੇਕ ਨੂੰ ਘੇਰ ਕੇ ਇੱਥੇ ਜੋ ਸਾਡਾ ਹੱਕ ਬਣਦਾ ਸੀ ਮਲੇਰਕੋਟਲੇ ਦਾ, ਉਹ ਅਸੀਂ ਇੱਥੇ ਵੰਡਿਆ ਗਾ।
ਰਹਿੰਦਾ ਤਾਂ ਨਹੀਂ ਘਰੇ ਕਿਉਂ ਧਰਨਾ ਪਤੰਦਰਾ ਜਿਹਦੇ ਵਾਸਤੇ ਲਿਆ ਹੋਇਆ, ਕਾਹਦੇ ਵਾਸਤੇ ਲਿਆ, ਸੂਬਾ ਕਮੇਟੀ ਨੇ ਕਿਹਾ ਹੋਇਆ।
ਉਹ ਗੱਲ ਦੀ ਖਿੱਚ ਕੱਢਣ ਦੀ ਆਹ ਕੰਮ ਕਰਿਆ ਇੱਧਰ ਕਰਨੈਲ ਸਿੰਘ ਤੇ ਆਪਣੇ ਕਿਸਾਨਾਂ ਦੀ ਆੜ ਦੇ ਵਿੱਚ।
ਤੁਹਾਡੀ ਜਥੇਬੰਦੀ ਦਾ ਵੀ ਉਹਦਾ ਕਰਨੈਲ ਕੋਲੇ?
ਨਹੀਂ, ਕਰਨੈਲ ਕੋਲ ਜਥੇਬੰਦੀ ਕੋਈ ਅਹੁਦਾ ਨਹੀਂ। ਇੱਕ ਉਹ ਸੈਕਟਰੀ ਹੋਣ ਦੇ ਨਾਤੇ ਕਿਸਾਨਾਂ ਦੀ ਹਾਲਤ ਦੇਖਦਾ ਹੋਇਆ ਵੀ ਆਪਣੇ ਬਿਜਾਈ ਹੋਈ ਨਹੀਂ, ਉਹਨੇ ਸਾਡਾ ਮਦਦ ਦਿੱਤੀ ਸੀ ਵੀ ਆਪਾਂ ਰੇਹ ਯਾਰ ਸਾਰੇ ਸਟੇਡੀਅਮ ਮਿਲਣਾ ਚਾਹੀਦਾ। ਅਸੀਂ ਜੋ ਸਾਡਾ 18,000 ਥੈਲਾ ਬਣਦਾ ਸੀ, ਉਹ ਚੋਂ ਵੀ 16,500 ਥੈਲਾ ਲਿੱਤਾ ਸੀ, 15 ਥੈਲਾ ਸੀ, ਫਿਰ ਵੀ ਇਹਨੂੰ ਛੱਡਿਆ ਸੀ।
Sir major Singh Dhaliwal,
ਕਿਹੜੀ ਜਥੇਬੰਦੀ ਹੈ?
ਸਾਡੇ ਸਹਿਕਾਰੀ ਕਰਮਚਾਰੀ ਯੂਨੀਅਨ ਪੰਜਾਬ।
ਕੀ ਮਾਮਲਾ ਜੀ?
ਸਰ ਮਾਮਲਾ ਇਹ ਹੈ, ਸਾਡੇ ਕਰਨੈਲ ਸਿੰਘ ਦੀਪੂ ਉਦਨ ਕੋਆਪਰੇਟਿਵ ਸੁਸਾਇਟੀ ਦੇ ਸਕੱਤਰ ਸਨ। ਪਿਛਲੇ ਦਿਨੀ ਕੁਝ ਧਰਨੇ ਹੋਏ, ਇੱਕ ਡੀਏਪੀ ਦਾ ਧਰਨਾ ਸੀ, ਇੱਕ ਆਊਟ ਬੈਂਕ ਦਾ ਵੀ ਧਰਨਾ ਸੀ। ਉਸ ਧਰਨੇ ਵਿੱਚ ਸਾਡੇ ਕਰਨੈਲ ਸਿੰਘ ਸਕੱਤਰ ਵੱਲੋਂ ਅਗਵਾਈ ਕੀਤੀ ਗਈ। ਉਸ ਗਵਾਹੀ ਦੇ ਵਿੱਚ ਕਾਰਨ ਹੀ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ 22 ਤਰੀਕ ਦੀ ਰਾਤ ਨੂੰ ਉਹਨਾਂ ਦੇ ਘਰ ਛਾਪੇਮਾਰੀ ਕਰਕੇ ਬਹੁਤ ਬੁਰੀ ਤਰ੍ਹਾਂ ਤੋੜ ਭੰਨ ਕਰਕੇ ਉਹਨਾਂ ਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਅਰੈਸਟ ਕੀਤਾ ਗਿਆ। ਜਦ ਕਿ ਉਹ ਇੱਕ ਮੁਲਾਜ਼ਮ ਸੀ, ਸਰਵ 'ਚ ਬੰਨੇ ਹੋਏ ਸੀ। ਉਹਨਾਂ ਨੂੰ ਇੱਕ ਤਰ੍ਹਾਂ ਮਤਲਬ ਜਿਸ ਤਰ੍ਹਾਂ ਬਹੁਤ ਵੱਡਾ ਭੈੜਾ ਮੁਲਾਜ਼ਮ ਹੁੰਦਾ, ਇਸ ਤਰ੍ਹਾਂ ਵਿਖਾਉਂਦਾ ਉਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ। ਉਹਦੇ ਪਰਿਵਾਰ ਨਾਲ ਬੁਰਾ ਕਾਫੀ ਕੁੱਟਮਾਰ ਕੀਤੀ ਗਈ, ਘਰ ਦੀ ਤੋੜ ਭੰਨ ਕੀਤੀ ਗਈ, ਕੈਮਰੇ ਤੋੜੇ ਗਏ, ਡੀਵੀ ਦਾ ਚੋਰੀ ਉੱਥੋਂ ਚੱਕ ਕੇ ਲਿਆਂਦਾ ਗਿਆ। ਉਹਨੇ ਫਾਦਰ ਸਾਹਿਬ ਦੇ ਨਾਲ ਵੀ ਦੁਰਵਿਵਹਾਰ ਕੀਤਾ ਗਿਆ। ਸਾਡਾ ਉਹ ਇੱਕ ਮੁਲਾਜ਼ਮ ਹੈ ਤੇ ਚੰਗਾ ਮੁਲਾਜ਼ਮ ਹੈ। ਸਾਡੇ ਉਹ ਪਿਛਲੇ ਸਮੇਂ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਹਨ ਤੇ ਕਰਨੈਲ ਸਿੰਘ ਦਾ ਏਰੀਆ ਵਿੱਚ ਨਾਮ ਚੱਲਦਾ। ਉਸ ਬੰਦੇ ਨੂੰ ਪੁਲਿਸ ਵੱਲੋਂ ਇਸ ਤਰ੍ਹਾਂ ਅਰੈਸਟ ਕਰਨਾ, ਉਹਦੇ ਘਰ ਤੇ ਜਾ ਕੇ ਉਹਦੇ ਘਰ ਤੋੜ ਫੋੜ ਕਰਨੀ ਤੇ ਇੱਕ ਮੁਲਾਜ਼ਮ ਨੂੰ ਇੱਕ ਕਿਸਾਨਾਂ ਦੀ ਮਦਦ ਕਰਨ ਹਿੱਤ ਉਹਦੇ ਨੂੰ ਇਹਨਾਂ ਕੁੱਟਮਾਰ ਕਰਨੀ, ਇਹ ਬਹੁਤ ਮਾੜੀ ਭੰਦਗੀ।
ਦੁਰਘਟਨਾ ਸੀਗੀ। ਅਸੀਂ ਸਾਰੀ ਜਥੇਬੰਦੀ ਪੰਜਾਬ ਦੀ ਕਰਨੈਲ ਸਿੰਘ ਦੇ ਨਾਲ ਖੜੇ ਹਾਂ। ਜੇਕਰ ਪੰਜਾਬ ਪੁਲਿਸ ਵੱਲੋਂ ਉਹਨਾਂ ਮੁਲਾਜ਼ਮਾਂ ਦੇ ਖਿਲਾਫ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਉਹ ਕਾਰਵਾਈ ਨਹੀਂ ਕਰਨਗੇ, ਤਾਂ ਸਾਡੇ ਵੱਲੋਂ ਆਉਣ ਵਾਲਾ ਜਿਹੜਾ ਸੰਘਰਸ਼ ਆ ਉਹ ਜਾਰੀ ਰੱਖਿਆ ਜਾਵੇਗਾ।
ਰੋਸ ਵਜੋਂ ਸੁਸਾਇਟੀ ਬੰਦ ਵੀ?
ਅੱਜ ਤੋਂ ਸਾਡੀਆਂ ਸੇਵਾਵਾਂ ਮਲੇਰਕੋਟਲਾ ਤੇ ਸੰਗਰੂਰ ਦੀਆਂ ਸਾਰੀਆਂ ਬੰਦ ਨੇ। ਕੱਲ੍ਹ ਤੋਂ ਪੂਰਾ ਪੰਜਾਬ ਬੰਦ ਕਰਤਾ ਜਾਵੇਗਾ ਜੀ।
ਤੁਹਾਡੀ ਮੀਟਿੰਗ ਹੋਈ ਹੈ, ਕੀ ਕਿਹਾ ਗਿਆ ਜੀ ਉਹਦੇ ਵਿੱਚ?
ਸਾਨੂੰ ਸਿਰਫ ਵਿਸ਼ਵਾਸ ਦਿਵਾਇਆ ਗਿਆ ਜੀ ਵੀ ਜਿਹੜੇ ਦੋਸ਼ੀ ਕਰਮਚਾਰੀ ਨੇ ਉਹਨਾਂ ਖਿਲਾਫ ਕਾਰਵਾਈ ਕਰਤੀ ਜਾਵੇਗੀ।
ਤੇ ਜੇਕਰ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਫਿਰ ਇਸ ਤੋਂ ਬਾਅਦ ਕੀ?
ਸਾਡਾ ਸੰਘਰਸ਼ ਦਿਨੋਂ ਦਿਨ ਜੀ ਤਿੱਖਾ ਕੀਤਾ ਜਾਵੇਗਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਡਿਪਾਰਟਮੈਂਟ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਮਨੁੱਖੀ ਅਤਿਆਚਾਰ ਹੈ, ਠੀਕ ਹੈ, ਇਹਨੂੰ ਬੰਦ ਕਰਾਉਣ ਖਾਤਰ ਪੰਜਾਬ ਪੁਲਿਸ ਦੇ ਜਿਨ੍ਹਾਂ ਦਾ ਕਿ ਸਾਡੇ ਮਹਿਕਮੇ ਨਾਲ ਕੋਈ ਤਾਲੁਕ ਨਹੀਂ ਹੈ, ਉਹਨਾਂ ਨੇ ਜੋ ਇਹ ਕਾਰਵਾਈ ਕੀਤੀ ਹੈ ਉਹਨਾਂ ਖਿਲਾਫ ਕਾਰਵਾਈ ਕਰਨ ਦੇ ਲਈ ਤਾਂ ਤੋਂ ਹਦਾਇਤਾਂ ਜਾਰੀ ਕੀਤੀਆਂ ਜਾਣ, ਕਿਉਂਕਿ ਸਾਡੇ ਮਹਿਕਮੇ ਦੇ ਕਰਮਚਾਰੀ ਨੇ ਕੋਈ ਦੋਸ਼ ਕੀਤਾ ਹੈ ਤਾਂ ਉਹ ਮਹਿਕਮਾ ਰਾਹੀਂ ਬੁਲਾਇਆ ਜਾਣਾ ਸੀ, ਪਰੰਤੂ ਡਾਇਰੈਕਟਲੀ ਤੌਰ ਤੇ ਉਹਦੇ ਉੱਪਰ ਜੋ ਛਾਪਾਮਾਰੀ ਕੀਤੀ ਹੈ ਉਹ ਕਾਨੂੰਨ ਗਲਤ ਹੈ।
ਫੈਸਲੇ ਦੇ ਲਈ ਕੋਈ ਸਮਾਂ ਵੀ ਤੁਹਾਡਾ ਦਿੱਤਾ ਗਿਆ ਹੈ ਵੀ ਕਿੰਨੇ ਦਿਨ ਦਾ ਟਾਈਮ ਲਿਆ?
ਸਾਨੂੰ ਕੋਈ ਟਾਈਮ ਬੈਂਡ ਕੀਤਾ ਉਹਨਾਂ ਨੇ ਜੀ, ਮੰਗ ਕੀਤੀ ਸੀ ਪਰੰਤੂ ਇਸ ਨੂੰ ਦੱਸਿਆ ਨਹੀਂ ਗਿਆ।
ਕੀ ਨਾਮ?
ਮੇਰਾ ਨਾਮ ਕਰਨੈਲ ਸਿੰਘ, ਸੈਕਟਰੀ ਭੂਲਨ ਜੀ।
ਹਸਪਤਾਲ ਦਾਖਲ ਹੋ, ਕੀ ਗੱਲ ਹੋਈ?
ਸਾਡੀ ਜੀ 22 23 ਦੀ ਰਾਤ ਨੂੰ ਪੁਲਿਸ ਨੇ ਤਸ਼ੱਦਦ ਕੀਤਾ ਸਾਡੇ ਤੇ, ਸਾਡੇ ਪਰਿਵਾਰ ਤੇ।
ਹੂੰ।
ਸਾਡੇ ਗੇਟ ਟੱਪ ਕੇ ਜੀ ਰਾੜਾਂ ਪਾ ਕੇ ਲੋਕ ਤੋੜੇ ਗਏ, ਲੋਕ ਤੋੜ ਕੇ ਗਾਂਹ ਜਾਲੀਆਂ ਕੱਟੀਆਂ ਗਈਆਂ, ਕੱਟ ਕੇ ਗੇਟ ਤੋੜੇ ਗਏ। ਗੇਟ ਤੋੜ ਕੇ ਮੈਂ ਅੰਦਰ ਪਿਆ ਸੀ ਕੁੰਡੀ ਲਈ ਕਮਰੇ 'ਚ, ਉਹ ਰੋਕਦੇ ਰਹੇ। ਸਾਨੂੰ ਐ ਨਹੀਂ ਕਿਹਾ ਵੀ ਪੁਲਿਸ ਵਾਲੇ ਆ, ਵਿੱਚ ਪੁਲਿਸ ਵਾਲੇ ਵਿੱਚ ਸਿਵਲ ਵਰਦੀ 'ਚ ਤੇ ਜੀ।
ਹੂੰ। ਹੂੰ।
ਉਹਨਾਂ ਨੇ ਜੀ ਕੈਮਰੇ ਲਾ ਲਾ ਸਭ ਤੋੜਤੇ। DVR ਮੇਰਾ, ਮੇਰੇ ਫਾਦਰ ਸਾਹਿਬ ਆ ਕੇ ਧੱਕੇ ਮਾਰ ਕੇ ਉਹਨਾਂ ਨੇ ਮੋਬਾਈਲ ਖੋਲਿਆ ਮੇਰੇ ਫਾਦਰ ਸਾਹਿਬ ਤੋਂ। ਅਸੀਂ ਵਾਰੰਟ ਮੰਗੇ, ਕਹਿੰਦੇ ਵਾਰੰਟ ਦਿਓ, ਵਾਰੰਟ ਇਹਨਾਂ ਨੂੰ। ਬਹੁਤ ਤਸ਼ੱਦਦ ਕੀਤਾ ਜੀ। ਉਦੋਂ ਬਾਅਦ ਸਾਡੇ ਪਿੰਡ ਦੇ ਇੱਕ ਦੋ ਬੰਦੇ ਪਰਿਵਾਰ ਚੋਂ ਆ ਗਏ ਆਲੇ ਦੁਆਲਿਓਂ, ਕਹਿੰਦੇ ਤੁਸੀਂ ਕੌਣ ਹੋ? ਕਹਿੰਦੇ ਗੁਆਂਢੀ ਆ। ਅਸੀਂ ਕੁੰਡਾ ਖੋਲ੍ਹਿਆ ਜੀ। ਜਦੋਂ ਕੁੰਡਾ ਖੋਲ੍ਹਿਆ, ਚਲੋ ਮੈਨੂੰ ਫਟਾਫਟ ਫੜਨ ਨੂੰ ਪੈ ਗਏ ਜੀ। ਇਹ ਫੜ ਕੇ ਉਹ ਤੋਂ ਬਾਅਦ ਖੱਚ ਧੂ ਕਰੀ ਜੀ ਮੇਰੇ ਘਰ ਵਾਲੀ ਦੀ ਕਰੀ। ਮੇਰੇ ਘਰ ਵਾਲੀ ਹਾਰਟ ਦੀ ਪ੍ਰੋਬਲਮ ਆ ਬਹੁਤ ਜ਼ਿਆਦਾ। ਅਸੀਂ ਮਿੰਨਤਾਂ ਤਰਲੇ ਬੜੇ ਕਰੇ ਵੀ ਜਾਣ ਦਿਓ, ਸਾਡਾ ਕਸੂਰ ਦੱਸੋ। ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਜੀ।
ਕਾਰਨ ਕੀ ਹੈ ਜੀ ਇਹਦਾ?
ਕਾਰਨ ਜੀ ਇੱਕ ਰੈਕ ਰੋਕਿਆ ਸੀ ਜੀ, ਇੱਥੇ DAP ਮੈਂਬਰਾਂ ਨੂੰ ਦਿੱਤਾ।
ਹੂੰ।
ਮੈਂ ਸੈਕਟਰੀ ਯੂਨੀਅਨ ਦਾ ਸਾਬਕਾ ਪ੍ਰਧਾਨ ਹਾਂ।
ਹੂੰ।
ਤੇ ਉਹ ਤੋਂ ਬਾਅਦ ਇੱਕ ਬੈਂਕ ਮੂਹਰੇ ਧਰਨਾ ਲਾਇਆ ਸੀ ਜੀ।
ਹੂੰ। ਫਿਰ
ਕਾਰਨ ਇਹ ਹੈ ਜੀ, ਬਾਕੀ ਤਾਂ ਸਾਨੂੰ ਪਤਾ ਹੀ ਨਹੀਂ ਜੀ ਕੀ ਕੁਛ ਕਰਤਾ ਇਹਨਾਂ ਨੇ ਸਾਡੇ ਨਾਲ।
ਤੁਹਾਨੂੰ ਕਿੱਥੇ ਲੈ ਕੇ ਚੱਕ ਕੇ ਰਾਤ ਨੂੰ?
ਸਾਨੂੰ ਇਹ ਕੇਰਾਂ ਚੀਮੇ ਲੈ ਗਏ ਜੀ, ਚੀਮਿਆਂ ਤੋਂ ਚੱਕ ਕੇ ਫਿਰ ਸਾਨੂੰ ਇਹਨੇ ਸੀ ਸਟਾਫ ਮਾਹੌਰਾਣਾ ਮਾਰਿਆ ਜੀ।
ਉੱਥੇ ਕੀ ਤੁਹਾਡਾ ਕੀਤਾ?
ਉੱਥੇ ਭੱਲੇ ਨੇ ਮੇਰੇ ਨਾਲ ਕੁੱਟ ਕਟਾਈ ਕੀਤੀ ਜੀ, ਬਦਸਲੂਕੀ ਕਰੀ, ਮੇਰੇ ਕੇਸਾਂ ਦੀ ਬੇਅਦਬੀ ਕਰੀ ਹੈ, ਦਾੜੀ ਪੱਟੀ ਹੈ, ਮੇਰੇ ਮੂੰਹ ਤੇ ਚਪੇੜਾਂ ਮਾਰੀਆਂ ਨੇ। ਉੱਥੇ ਤਾਂ ਪਤਾ ਹੀ ਨਹੀਂ ਜੀ ਕੀ ਕੁਛ ਕਰਤਾ, ਕਰੰਟ ਲਾਇਆ ਮੇਰੇ, ਬਹੁਤ ਬੁਰਾ ਹਾਲ ਕੀਤਾ ਜੀ ਮੇਰਾ, ਮੈਨੂੰ ਬੇਸੁਰਤ ਕਰਕੇ ਸੁੱਟਤਾ ਇਹਨਾਂ ਨੇ।
ਹੂੰ। ਕੀ ਮੰਗ ਕਰਦੇ ਹੋ?
ਮੈਂ ਸਰਕਾਰ ਤੋਂ ਇਨਸਾਫ ਦੀ ਮੰਗ ਕਰਦਾ ਜੀ, ਹੋਰ ਤਾਂ ਆਪਣੇ ਕੋਲ ਕੁਝ ਨਹੀਂ, ਮੰਗ ਹੀ ਕਰਨੀ ਹੈ ਜੀ, ਇਨਸਾਫ ਮਿਲੇ ਸਾਨੂੰ ਬਸ, ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਸਰ, ਅੱਜ SSP ਦਫ਼ਤਰ ਦੇ ਅੱਗੇ ਧਰਨਾ ਲੱਗਾ ਤੇ ਕਿਸਾਨ ਯੂਨੀਅਨ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਧਰਨਾ ਨਹੀਂ ਸੀ, ਉਹ ਅੱਜ ਇਕੱਠੇ ਹੋ ਕੇ ਕੁਲਵਿੰਦਰ ਸਿੰਘ ਭੂਦਨਾ, ਜ਼ਿਲ੍ਹਾ ਪ੍ਰਧਾਨ BKU Ugrahan group, ਉਹਦੀ ਅਗਵਾਈ ਦੇ ਵਿੱਚ SSP ਸਾਹਿਬ ਨੂੰ ਇੱਕ ਦਰਖਾਸਤ 22 ਤਰੀਕ ਦੇ ਕੀਤੇ ਹੋਏ, ਜਿਹੜਾ ਬਠਿੰਡੇ ਉੱਥੇ ਇਹਨਾਂ ਨੇ ਪ੍ਰੋਟੈਸਟ ਕੀਤਾ ਸੀ BKU Ugrahan ਵੱਲੋਂ, ਉਹਦੇ ਸੰਬੰਧ ਦੇ ਵਿੱਚ ਦਰਖਾਸਤ ਦੇਣ ਆਏ ਸੀ ਵੀ ਸਾਡੇ ਵੀ ਜਿਹੜੇ ਕੁਝ ਕਿਸਾਨ ਨੇ, ਜਥੇਬੰਦੀ ਦੇ ਮੈਂਬਰ ਨੇ, ਵੀ ਉਹਨਾਂ ਦੇ ਵੀ ਰੇਡਾਂ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ। ਉਹਦੇ ਸੰਬੰਧ 'ਚ ਉਹਨਾਂ ਨੇ SSP ਸਾਹਿਬ ਦੇ ਦਰਖਾਸਤ ਦਿੱਤੀ ਹੈ। ਦਰਖਾਸਤ ਹੈ ਜਿਹੜੀ ਉਹ SSP ਸਾਹਿਬ ਨੇ ਪੜਤਾਲ ਲਈ SPH madam ਨੇਗੇ ਸਵਰਨਜੀਤ ਕੌਰ ਜੀ, ਉਹਨਾਂ ਨੂੰ ਮਾਰਕ ਕੀਤੀ ਆ। ਉਹ ਪੜਤਾਲ ਕਰਨਗੇ, ਜਿਵੇਂ ਵੀ ਕੋਈ ਪੜਤਾਲ ਤੋਂ ਉਪਰੰਤ ਤੱਥ ਸਾਹਮਣੇ ਆਉਣਗੇ, ਉਸ ਤਰ੍ਹਾਂ ਦੀ ਉਹ ਹੋਊਗੇ ਅਮਲ 'ਚ ਲਿਆਂਦਾ।